ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਤੁਹਾਨੂੰ ਡਾਕਟਰ ਬੀ ਐਸ ਕੇ ਦੀਆਂ ਦਵਾਈਆਂ ਬਾਰੇ ਥੋੜ੍ਹੀ ਜਾਣਕਾਰੀ ਦੇਣਾ ਚਾਹੁੰਦਾ ਸੀ ਵੀ ਆਪਾਂ ਐਲੋਪੈਥੀ ਦਵਾਈਆਂ ਬਹੁਤ ਵਰਤਦੇ ਹਾਂ ਤੇ ਜਿਹੜੀ ਮੈਨੂੰ ਰਿਜ਼ਲਟ ਮਿਲਿਆ, ਯਾਨੀ ਕਿ ਡਾਕਟਰ ਬੀ ਐਸ ਕੇ ਦੀਆਂ ਦਵਾਈਆਂ ਦਾ, ਉਸ ਵਿੱਚ ਜਿਵੇਂ ਇੱਕ ਨੰਬਰ ਤੇ ਅੱਠ ਨੰਬਰ ਤੇ ਅਠਾਈ ਨੰਬਰ, ਇਹ ਤਿੰਨੇ ਮੈਡੀਸਨ ਬਾਈ ਜੀ ਗੱਲ ਇੱਦਾਂ ਹੁੰਦੀ ਹੈ ਵੀ ਜੇ ਥਣ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਰੋਗ ਹੋ ਜੇ, ਜਿਵੇਂ ਹੁਣ ਥਣ ਘੱਟ ਹੈ, ਥਣ ਮਤਲਬ ਬਲੱਡ ਆ ਰਿਹਾ, ਥਣ ਕਰੜਾ ਹੈ, ਥਣ ਵੀ ਕਿਸੇ ਤਰ੍ਹਾਂ ਦੀ ਕਮੀ ਹੈ, ਤਾਂ ਤੁਸੀਂ ਇੱਕ ਤੇ ਅੱਠ ਤੇ ਅਠਾਈ ਦੇ ਸਕਦੇ। ਜੇ ਨੋਰਮਲ ਥਣ ਦੇ ਵਿੱਚ ਕਮੀ ਹੈ ਤਾਂ ਤੁਸੀਂ ਇਕੱਲੀ ਇੱਕ ਨੰਬਰ ਦੇ ਸਕਦੇ ਹੋ, ਤੇ ਜੇ ਉਹਦੇ ਬਲੱਡ ਆ ਰਿਹਾ ਜਾਂ ਉੱਤੇ ਕਰੜਾਪਣ ਹੈ, ਉਹ ਅੱਠ ਤੇ ਅਠਾਈ ਲਾ ਸਕਦੇ ਹੋ। ਸੋ ਮੈਨੂੰ ਵੀਰੇ ਰਿਜ਼ਲਟ ਇਹਦਾ ਨਾ ਪ੍ਰਤੀ ਦੂਜੇ ਦਿਨ ਰਿਜ਼ਲਟ ਮਿਲਿਆ। ਤਾਂ ਕਰਕੇ ਵੀ ਜਿਹੜਾ ਥਨੈਲਾ ਰੋਗ ਹੈ, ਮੇਨ ਪਾਰਟ ਹੁੰਦਾ ਬੋਡੀ ਦਾ ਪਸ਼ੂ ਦੇ, ਇਹਦੇ ਵਿੱਚ ਹੁਣ ਆਪਾਂ ਨੂੰ ਜ਼ਰੂਰੀ ਹੈ ਵੀ ਮਤਲਬ ਇੱਕ ਤੇ ਅੱਠ ਤੇ ਅਠਾਈ ਵਰਤਣੀ, ਜੇ ਕਿਸੇ ਦਾ ਰੱਬ ਨਾ ਕਰੇ ਥਨੈਲਾ ਰੋਗ ਹੋ ਜੇ। ਦੂਸਰੀ ਗੱਲ ਬਾਈ ਜੀ, ਇਹ ਹੁੰਦਾ ਵੀ ਛੱਬੀ ਨੰਬਰ ਦਵਾਈ ਜਿਹੜੀ ਹੈ, ਇਹ ਇਮਿਊਨਿਟੀ ਸਿਸਟਮ ਜਦੋਂ ਡਾਊਨ ਹੋ ਜਾਂਦਾ ਪਸ਼ੂ ਦਾ, ਯਾਨੀ ਕਿ ਅੰਦਰੋਂ ਪਸ਼ੂ ਡਾਊਨ ਹੋ ਜੇ, ਕਹਿਣ ਦਾ ਮਤਲਬ ਵੀਕਨੈਸ ਜੀ ਜ਼ਿਆਦਾ ਆ ਜੇ, ਤਾਂ ਛੱਬੀ ਨੰਬਰ ਆਪਾਂ ਦੇ ਸਕਦੇ ਹਾਂ। ਤੇ ਦੂਸਰੀ ਨੰਬਰ ਪੰਜ ਨੰਬਰ ਦਵਾਈ ਹੈ ਬਈ ਬੁਖਾਰ ਵਾਸਤੇ, ਵੀ ਜੇ ਬੁਖਾਰ ਆ ਜੇ ਪਸ਼ੂ ਨੂੰ ਆਪਾਂ ਪੰਜ ਨੰਬਰ ਦਵਾਈ ਦੇ ਸਕਦੇ ਹਾਂ, ਪੰਜਾਹ ਪੰਜਾਹ ਐਮ ਐਲ ਤਿੰਨ ਵਾਰ ਦੇ ਸਕਦੇ ਹਾਂ। ਸਾਰੀਆਂ ਡੋਜ਼ਾਂ ਉੱਤੇ ਲਿਖੀਆਂ ਹੋਈਆਂ ਹੁੰਦੀਆਂ ਬਾਈ, ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ। ਤੇ ਜੇ ਹੁਣ ਆਪਾਂ ਸੂਣ ਤੋਂ ਪਹਿਲਾਂ ਅਡਰ ਬਣਾਉਣਾ, ਯਾਨੀ ਕਿ ਲੇਵਾ ਬਣਾਉਣਾ, ਤਾਂ ਆਪਾਂ ਬਈ ਬਾਈ ਉਹਨੂੰ ਸਤਾਰਾਂ ਨੰਬਰ ਦਵਾਈ ਦੇ ਸਕਦੇ ਹਾਂ। ਵੀਹ ਵੀਹ ਐਮ ਐਲ ਤਿੰਨ ਵਾਰ ਦੇਈ ਚੱਲੋ, ਮਹੀਨਾ ਪਹਿਲਾਂ ਦੇ ਦਿਓ, ਬਹੁਤ ਸੋਹਣਾ ਅਡਰ ਬਣਦਾ, ਬਹੁਤ ਸਾਫ ਥਣ ਸਾਫ਼ ਚੱਲਦੇ ਆ। ਉਹਦੇ ਨਾਲ ਤੁਸੀਂ ਨਾ ਬਾਈ ਜੀ ਇੱਕ ਸ਼ੀਸ਼ੀ ਮੇਰੇ ਕਹਿਣ ਤੇ ਇੱਕ ਨੰਬਰ ਸ਼ੁਰੂ ਕਰ ਦਿਆ ਕਰੋ, ਭਾਵੇਂ ਉਹ ਥਣ ਸਮਾਂ ਬਿਲਕੁਲ ਓਕੇ ਆ, ਲੇਵਾ ਬਿਲਕੁਲ ਓਕੇ ਹੈ, ਇੱਕ ਨੰਬਰ ਵੀ ਉਹਦੇ ਨਾਲ ਸ਼ੁਰੂ ਕਰ ਦਿਆ ਕਰੋ, ਮਤਲਬ ਅਡਰ ਬਣਾਉਣ ਵਾਸਤੇ। ਕਿਉਂ ਜਦੋਂ ਆਪਾਂ ਜਿਹਦੇ ਮੱਝ ਸੂਈ ਉਹਨੂੰ ਆਪਾਂ ਦੇਖਾਂਗੇ ਵੀ ਆਪਣਾ ਲੇਵੇ ਦੇ ਵਿੱਚ ਥਣ ਦੇ ਵਿੱਚ ਧਾਰਾਂ, ਤੁਸੀਂ ਐਂ ਦੇਖੋ ਗੰਨੇ ਨੂੰ ਧਾਰ ਸਾਫ਼ ਆਊਗੀ, ਕੋਈ ਫੁਹਾਰਾ ਨਹੀਂ ਬਣਦਾ, ਕੋਈ ਕਿਸੇ ਤਰ੍ਹਾਂ ਦੀ ਕੋਈ ਛਿੱਦੀ ਨਹੀਂ ਆਊਗੀ। ਤਾਂ ਕਰਕੇ ਬਾਈ ਇੱਕ ਨੰਬਰ ਨਾਲ ਛੱਬੀ ਤੇ ਚਲਾ ਦਿਆ ਕਰੋ ਜਦੋਂ ਤੁਸੀਂ ਅਡਰ ਬਣਾਉਣ ਵਾਲੀ ਦਵਾਈ ਛੱਬੀ ਨੰਬਰ ਚਲਾਉਣੀ ਹੈ। ਤਾਂ ਅਸੀਂ ਇੱਕ ਗੱਲ ਹੋਰ ਰਹੀ ਸੀ ਬਾਈ ਜੀ, ਇੱਕ ਗੱਲ ਨਾ ਇਹ ਛਿੱਦੀਆਂ ਵਾਲੀ ਬਿਮਾਰੀ ਆਮ ਹੀ ਹੋ ਗਈ। ਹੁਣ ਸਰਦੀਆਂ ਸ਼ੁਰੂ ਹੋਣਗੀਆਂ, ਥੱਲੇ ਸਫਾਈ ਸਫੂਈ ਕਈ ਵਾਰੀ ਹੁਣ ਕਿਸਾਨ ਵੀਰ ਦੇ ਘੱਟ ਜਾਂਦੀ ਹੈ ਫਾਰਮਰ ਦੇ, ਤੇ ਉਹ ਛਿੱਦੀਆਂ ਤਾਂ ਆਉਣ ਲੱਗ ਜਾਂਦੀਆਂ ਬਈ ਥੱਲੋਂ ਸਫਾਈ ਘੱਟ ਰਹੀ ਜੀ। ਤਾਂ ਤੁਸੀਂ ਇੱਕ ਨੰਬਰ ਸਿੱਧੀ ਆ ਜੇ ਤਾਂ ਤੁਸੀਂ ਇੱਕ ਨੰਬਰ ਦਵਾਈ ਸ਼ੁਰੂ ਕਰ ਦਿਆ ਕਰੋ। ਨੋਰਮਲ ਗੱਲ ਆ ਬਈ, ਇਹ ਕੋਈ ਇਹੋ ਜਿਹੀ ਗੱਲ ਨਹੀਂ। ਬਾਕੀ ਰਹੀ ਗੱਲ ਬਈ ਵੀ ਆਪਣੀ ਆਹ ਗਿਆਰਾਂ ਨੰਬਰ ਹੈ।
ਗਿਆਰਾਂ ਨੰਬਰ, ਗਿਆਰਾਂ ਇੱਕ ਨੰਬਰ ਤੇ ਗਿਆਰਾਂ ਐਸ। ਇਹ ਗਿਆਰਾਂ ਨੰਬਰ ਵੀ ਜਿੰਨੀ ਮਰਜ਼ੀ ਮਤਲਬ ਬੰਨ ਪੈ ਜੇ, ਰੱਬ ਨਾ ਕਰੇ ਕਿਸੇ ਪਸ਼ੂ ਦੇ, ਤਾਂ ਤੁਸੀਂ ਗਿਆਰਾਂ ਨੰਬਰ ਦਵਾਈ ਦੇ ਸਕਦੇ ਹੋ। ਆਹ ਗਿਆਰਾਂ ਨੰਬਰ ਦਵਾਈ ਹੈ ਨਾ ਜੀ, ਇਹ ਬੰਨ ਵਾਸਤੇ ਹੈ। ਮੇਰੀ ਮੱਝ ਨੂੰ ਬੰਨ ਪੈ ਗਿਆ ਸੀ ਬਾਈ ਜੀ, ਮੈਂ ਤਾਂ ਖਰੀਦ ਖਰੀਦੀ ਹੈ ਇਹ। ਮੈਂ ਐਲੋਪੈਥੀ ਦਵਾਈ ਵੀ ਵਰਤੀ, ਚਲੋ ਨਹੀਂ ਠੀਕ ਹੋਇਆ। ਫਿਰ ਮੈਨੂੰ ਮੈਂ ਫਿਰ ਡਾਕਟਰ ਬੀ ਐਸ ਕੇ ਦਵਾਈਆਂ ਨਾਲ ਜੁੜੇ ਨੂੰ ਮੈਨੂੰ ਸਾਲ ਹੋ ਗਿਆ ਬਾਈ। ਇਹ ਹੁਣ ਦੇਖੋ ਜੀ, ਹੁਣ ਗਿਆਰਾਂ ਨੰਬਰ ਫਿਰ ਮੈਂ ਪੰਜਾਹ ਪੰਜਾਹ ਐਮ ਐਲ ਤਿੰਨ ਵਾਰੀ ਵਰਤੀ। ਤਿੰਨ ਵਾਰੀ ਵਰਤਣ ਤੋਂ ਬਾਅਦ ਐਟ ਏ ਟਾਈਮ ਰਿਜ਼ਲਟ ਮਿਲ ਗਿਆ। ਰਾਤ ਦੇ ਮੈਂ ਬਾਰਾਂ ਵਜੇ ਜਦੋਂ ਦੇਖੀ ਮੱਝ, ਤਾਂ ਬਈ ਉਹਦਾ ਬੰਨ ਖੁੱਲ ਗਿਆ ਸੀਗਾ। ਤੇ ਐਲੋਪੈਥੀ ਦੇ ਵਿੱਚ ਮੈਂ ਬਹੁਤ ਦਵਾਈਆਂ ਮੈਡੀਸਨ ਵਰਤ ਚੁੱਕਿਆ ਸੀ, ਨਹੀਂ ਇਲਾਜ ਠੀਕ ਹੋਇਆ। ਚਲੋ ਠੀਕ ਹੈ ਜੀ, ਪਰ ਬਾਕੀ ਸਿਰੇ ਬਾਕੀ ਜਿਹੜੇ ਅਹ ਸੋਲਾਂ ਨੰਬਰ ਦਵਾਈ ਹੈ ਬਈ, ਆਹ ਸੋਲਾਂ ਨੰਬਰ ਦਵਾਈ ਹੈ, ਇਹ ਸੋਲਾਂ ਨੰਬਰ ਕੀੜਿਆਂ ਵਾਲੀ ਦਵਾਈ ਹੈ। ਹੁਣ ਜਿਵੇਂ ਪੇਟ ਦੇ ਕੀੜੇ ਆਪਾਂ ਤਿੰਨ ਤਿੰਨ ਮਹੀਨਿਆਂ ਤੋਂ ਗੋਲੀ ਦਿੰਨੇ ਆ ਬਾਈ, ਉਹ ਤਿੰਨ ਤਿੰਨ ਮਹੀਨਿਆਂ ਤੋਂ ਗੋਲੀ ਇੱਕ ਵਾਰ ਇੱਕ ਵਾਰੀ ਤਾਂ ਬਈ ਵਜਨ ਸਾਰੀ ਉੱਤੇ ਲਿਖਿਆ ਕਿੰਨੇ ਵਜਨ ਨੂੰ ਕਿੰਨੀ ਦੇਣੀ ਹੈ ਸ਼ੀਸ਼ੀ ਦੇ। ਹੁਣ ਪੰਜ ਐਮ ਐਲ ਤੁਸੀਂ ਦਵਾਈ ਦੇ ਦਿਆ ਕਰੋ ਬਾਈ, ਜਿਵੇਂ ਛੋਟਾ ਬੱਚਾ ਹੈ ਪੰਜ ਐਮ ਐਲ, ਤੇ ਵੱਡੇ ਪਸ਼ੂ ਨੂੰ ਜਿਵੇਂ ਤੁਸੀਂ ਵੱਡੇ ਪਸ਼ੂ ਨੂੰ ਤੁਸੀਂ ਦੇ ਸਕਦੇ ਹੋ ਵੀਹ ਐਮ ਐਲ। ਤੇ ਜਿਹੜੀ ਪੰਜ ਨੰਬਰ ਦਵਾਈ ਹੈ ਬਈ, ਹੁਣ ਅੱਜ ਕੱਲ੍ਹ ਹੁਣ ਜਿਵੇਂ ਮੌਸਮ ਬਦਲ ਰਿਹਾ ਤਾਂ ਬੁਖਾਰ ਨਾਰਮਲ ਹੈ ਗੱਲ ਆਉਣਾ ਬਾਈ, ਕੋਈ ਵੱਡੀ ਗੱਲ ਨਹੀਂ। ਤੇ ਪੰਜ ਨੰਬਰ ਤੁਸੀਂ ਪੰਜਾਹ ਪੰਜਾਹ ਐਮ ਐਲ ਤਿੰਨ ਵਾਰੀ ਦੇ ਦਿਓ, ਬੁਖਾਰ ਨਾਲ ਦੀ ਉੱਪਰ ਹੀ ਬਈ। ਤੇ ਬਾਕੀ ਤੁਸੀਂ ਮੇਰੇ ਨਾਲ ਸੂਝਵਾਨ ਹੋ। ਬਾਕੀ ਇਹ ਲਿਵ ਡੀਐਸਸੀ ਦਵਾਈ ਹੈ ਜਿਹੜੀ, ਜਿਵੇਂ ਮੰਨ ਲਓ ਹੁਣ ਲੀਵਰ ਟੋਨਿਕ ਆਪਾਂ ਦਿੰਦੇ ਆ, ਲੀਵਰ ਟੋਨਿਕ ਇੱਕ ਤਰ੍ਹਾਂ ਦਾ। ਮੈਨੂੰ ਇਹਦਾ ਰਿਜ਼ਲਟ ਬਈ ਲੋਕ ਜਿਵੇਂ ਆਖ ਦਿੰਦੇ ਆਪਾਂ ਸੌ ਪਰਸੈਂਟ ਮਿਲਿਆ, ਇੱਕ ਸੌ ਇੱਕ ਪਰਸੈਂਟ ਰਿਜ਼ਲਟ ਹੈ ਮੈਨੂੰ ਇਹ ਸਾਰੀਆਂ ਦਵਾਈਆਂ ਦਾ। ਹੁਣ ਜੇ ਬਾਕੀ ਇੱਕ ਹੋਰ ਗੱਲ ਹੈ ਬਾਈ ਜੀ, ਜਿਹੜੀ ਆਪਣਾ ਪਸ਼ੂ ਮੰਨ ਲਓ ਕਟਰੂ ਭੁੱਲ ਜੇ, ਕਟਰੂ ਮਰ ਜੇ, ਰੱਬ ਨਾ ਕਰੇ, ਤੇ ਵੀ ਇਹੋ ਜਿਹੀ ਬਿਮਾਰੀ ਪੈ ਜਾਂਦੀ ਹੈ ਵੀ ਪਸ਼ੂ ਖੜਦਾ ਨਾ, ਤੇ ਕੋਈ ਪੇਟੀ ਪਾਉਂਦਾ ਬਾਈ ਵਿਚਾਰਾ, ਕੋਈ ਕੋਈ ਟੀਕੇ ਲਾਉਂਦਾ, ਕੋਈ ਕੁਛ ਕਰਦਾ। ਆ ਬਾਈ ਜੀ ਹੈਪੀ ਮੂਡ ਦਵਾਈ ਹੈ, ਆ ਹੈਪੀ ਮੂਡ ਦਵਾਈ ਹੈ। ਤੁਸੀਂ ਚੋਣ ਤੋਂ ਅੱਧਾ ਘੰਟਾ ਪਹਿਲਾਂ ਦੇ ਦਿਆ ਕਰੋ ਤੁਸੀਂ ਇਹ ਵੀਹ ਐਮ ਐਲ। ਤੇ ਵੀਹ ਐਮ ਐਲ ਦਿੱਤੀ ਜਦੋਂ ਇੱਕ ਵਾਰੀ ਦੇਤੀ ਤਾਂ ਚਲੋ ਉਹ ਪਸ਼ੂ ਨਾਲ ਦੀ ਨਾਲ ਖੜ ਜਾਇਆ ਕਰੂ। ਇਹ ਤੁਹਾਨੂੰ ਤਿੰਨ ਕੁ ਦਿਨ ਦੇ ਦਿਓ, ਉਦੋਂ ਮਗਰੋਂ ਇਹਦੀ ਪਸ਼ੂ ਦੀ ਬਿਮਾਰੀ ਹੈ ਜਿਹੜੀ ਇਹ ਮਤਲਬ ਹੱਲਣ ਵਾਲੀ ਬਿਮਾਰੀ ਹੈ, ਉਹ ਖੜ ਜੂਗੀ। ਉਦੋਂ ਮਗਰ ਤੁਸੀਂ ਇਹ ਦਵਾਈ ਤੁਸੀਂ ਬੰਦ ਕਰ ਦਿਓ। ਹੁਣ ਮੇਰੇ ਖਿਆਲ ਤੁਸੀਂ ਮੇਰੇ ਸਾਰੀਆਂ ਦਵਾਈਆਂ ਸਮਝ ਹੀ ਗਏ ਹੋਵੋਗੇ। ਤੇ ਬਾਕੀ ਸਕਰੀਨ ਦੇ ਉੱਤੇ, ਬਾਕੀ ਇਹਦੇ ਉੱਪਰ ਨੰਬਰ ਸ਼ੀਸ਼ੀਆਂ ਦੇ ਉੱਤੇ ਲਿਖਿਆ ਹੋਇਆ ਹੁੰਦਾ, ਤੇ ਨੰਬਰ ਵੀ ਚਲਾ ਦਿਆਂਗੇ ਤੁਹਾਨੂੰ, ਜੇ ਕਿਸੇ ਕਿਸਮ ਦੀ ਕਿਸੇ ਨੂੰ ਲੋੜ ਪਵੇ ਤਾਂ ਤੁਸੀਂ ਕਾਲ ਕਰ ਸਕਦੇ ਹੋ। ਬਾਕੀ ਸਿਰੀ ਇਹਦੇ ਉੱਤੇ ਸ਼ੀਸ਼ੀਆਂ ਦੇ ਉੱਤੇ ਡੋਜ਼ ਲਿਖੀ ਪਈ ਸਾਰੀਆਂ ਦੇ ਬਾਈ, ਤੇ ਸਾਰੀਆਂ ਦੀ ਬਿਮਾਰੀ ਲਿਖੀ। ਦਵਾਈ ਕਾਹਦੀ ਹੈ? ਡਾਕਟਰ ਬੀ ਐਸ ਕੇ ਚੀਮਾ ਮੰਡੀ ਤੋਂ, ਤੇ ਜਰਮਨ ਦੀ ਦਵਾਈ ਹੈ ਬਈ, ਹੋਮਿਓਪੈਥੀ ਦਵਾਈ ਹੈ, ਬਹੁਤ ਵਧੀਆ ਰਿਜ਼ਲਟ ਹੈ ਬਈ। ਧੰਨਵਾਦ ਬਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।